ਇਹ ਪਰਿਵਾਰ ਲੈ ਕੇ ਆਇਆ ਇੱਥੇ ਦੋ ਆਪਣੇ ਪਰਿਵਾਰਕ ਮੈਂਬਰਾਂ ਨੂੰ। ਇਹ ਦੋਨੋਂ ਮਾਂ ਪੁੱਤ ਨੇ। ਇਹ ਆਰਤੀ ਭੈਣ ਆ ਰਣਜੀਤ ਕੌਰ ਤੇ ਇਹਦਾ ਬੇਟਾ ਵੰਸ਼ ਸਿੰਘ, ਤੇ ਇਹ ਨਾਨੀ ਹੈ ਵੰਸ਼ ਦੀ, ਨਾਲੇ ਰਣਜੀਤ ਭੈਣ ਦੀ ਮੰਮੀ ਆ, ਇਹ ਪਾਪਾ ਨੇ। ਔਰ ਰਣਜੀਤ ਭੈਣ ਦਾ ਵਿਆਹ ਹੋਇਆ, ਅੱਗੋਂ ਬੱਚਾ ਹੋ ਗਿਆ ਔਰ ਬੱਚੇ ਨੂੰ ਵੀ ਦਿਮਾਗੀ ਪ੍ਰੋਬਲਮ ਆ, ਰਣਜੀਤ ਭੈਣ ਨੂੰ ਵੀ ਦਿਮਾਗੀ ਪ੍ਰੋਬਲਮ ਆ। ਔਰ ਹੁਣ ਇਹ ਬੱਚਾ ਘਰੇ ਇੰਨੀ ਕੁੱਟਮਾਰ ਕਰਦਾ, ਨਾਨੀ ਨੂੰ ਵੀ ਕੁੱਟਦਾ, ਮਾਂ ਨੂੰ ਵੀ ਮਾਰਦਾ ਕੁੱਟਦਾ, ਨਾਨੇ ਨੂੰ ਵੀ। ਮੰਨ ਲਓ ਘਰੇ ਕੋਈ ਛਡਾਉਣ ਵਾਲਾ ਵੀ ਹੈ ਨਹੀਂ। ਇਹ ਵੀਰ ਜੀ ਹੁਣੀ ਦੱਸਦੇ ਆ, ਨਾਲ ਆਏ ਨੇ ਮੈਂਬਰ ਪੰਚਾਇਤ।
ਪੰਚ ਹਾਂ ਜੀ ਮੈਂ ਜਮਸ਼ੇਰ ਤੋਂ। ਮੈਂ ਜਮਸ਼ੇਰ ਤੋਂ ਪੰਚ ਹਾਂ ਜੀ। ਮੈਂ ਦੋ ਵਾਰੀ ਤਾਂ ਮੈਂ ਛੁਡਾ ਕੇ ਆਇਆ ਘਰ ਜਾ ਕੇ। ਮੈਨੂੰ ਫੋਨ ਆਇਆ ਗੁਆਂਢੀਆਂ ਦਾ ਕਿ ਲੜਦੇ ਪਏ ਆ। ਦੋ ਵਾਰੀ ਤਾਂ ਮੈਂ ਛੁਡਾ ਕੇ ਆਇਆ।
ਇਹਦੇ ਪਾਪਾ ਕਿੱਥੇ ਨੇ ਇਹਨਾਂ ਦੇ?
ਇਹਨਾਂ ਦਾ ਨਾ ਜਿਹੜੀ ਆਰਤੀ ਆ ਲੜਕੀ ਰਣਜੀਤ ਕੌਰ, ਇਹਦਾ ਨਾ ਕੁਝ ਸਮਾਂ ਪਹਿਲਾਂ ਇਹ ਸਾਲ ਕੁ ਦਾ ਸੀਗਾ, ਡਿਵੋਰਸ ਹੋ ਗਿਆ ਸੀਗਾ। ਡਿਵੋਰਸ ਕਰਕੇ ਆਰਤੀ ਡਿਪਰੈਸ਼ਨ 'ਚ ਚਲੇ ਗਈ।
ਉਦੋਂ ਬਾਅਦ ਇਹ ਮਾਂ ਪਿਓ ਸਾਂਭ ਰਹੇ ਤਿੰਨ ਦੋਨਾਂ ਨੂੰ।
ਹਾਂ, ਨਾਨਾ ਨਾਨੀ ਸਾਂਭਦੇ।
ਗੁਜ਼ਾਰਾ ਕਿਵੇਂ ਚੱਲਦਾ, ਖਰਚਾ ਕਿਵੇਂ?
ਇਹ ਵਿਚਾਰਾ ਭਰਾ ਟੈਕਸੀ ਡਰਾਈਵਰ ਆ।
ਅੱਛਾ, ਗੱਡੀ ਚਲਾਉਂਦਾ ਬਾਈ।
ਹਾਂ, ਕਿਸੇ ਦੀ ਪ੍ਰਾਈਵੇਟ ਟੈਕਸੀ ਚਲਾਉਂਦਾ ਤੇ ਜਿਹੜਾ ਘਰ ਦਾ ਸਰਕਲ ਆ ਬਹੁਤ ਖਰਾਬ ਹੋਇਆ ਵਾ।
ਔਰ ਦੇਖੋ, ਇੱਕ ਮੈਂਬਰ ਪੰਚਾਇਤ ਵੀ ਆਪਣੇ ਪਰਿਵਾਰ ਵਾਂਗੂ ਫਿਕਰ ਕਰ ਰਿਹਾ, ਕਿਉਂਕਿ ਉਹ ਰੋਜ਼ ਕੁੱਟ ਖਾਂਦਿਆਂ ਨੂੰ ਦੇਖਦਾ ਇਸ ਬਜ਼ੁਰਗ ਜੋੜੇ ਨੂੰ। ਔਰ ਇਹ ਬਜ਼ੁਰਗ ਜੋੜਾ ਜਿਹਨੇ ਆਪਣੇ ਦੋ ਬੱਚੇ ਸੀ, ਦੋ ਬੇਟੀਆਂ ਨੂੰ ਵਧੀਆ ਪੜ੍ਹਾਇਆ ਲਿਖਾਇਆ ਔਰ ਵਿਆਹਤਾ। ਇੱਕ ਬੇਟੀ ਘਰੇ ਆਪਦੇ ਰੰਗੀ ਵਸਦੀ ਆ, ਦੂਜੀ ਤਲਾਕ ਹੋ ਗਿਆ। ਸਹੁਰਿਆਂ ਨੇ ਜਦੋਂ ਦੇਖਿਆ ਵੀ ਇਹ ਡਿਪਰੈਸ਼ਨ 'ਚ ਆ ਬੱਚਾ, ਇਸ ਤਰ੍ਹਾਂ ਵਾ, ਪਤਾ ਨਹੀਂ ਉਹਨਾਂ ਨੇ ਇਸ ਕਰਕੇ ਡਿਵੋਰਸ ਲੈ ਲਿਆ, ਰੱਬ ਜਾਣਦਾ ਕਾਰਨ ਕੀ ਰਹੇ ਆ। ਪਰ ਉਦੋਂ ਬਾਅਦ ਇਹਨਾਂ ਦੋਨਾਂ ਮਾਂ ਪੁੱਤਾਂ ਦੀ ਜ਼ਿੰਦਗੀ ਤਾਂ ਜਿਹੜੀ ਨਰਕ ਹੋਈ ਹੋਈ ਆ, ਗਾਂਹ ਮਾਂ ਪਿਓ ਦੀ ਜ਼ਿੰਦਗੀ ਵੀ ਨਰਕ ਹੋ ਗਈ।
ਗੇਮ ਵੀ ਭਾਜੀ ਖੇਲਦਾ ਸੀ ਇਹ ਜਿਹੜੀ ਉਹ ਪਬਜੀ ਖੇਲਦਾ
ਪਬਜੀ,
ਅੱਛਾ, ਫੋਨ ਤੇ ਲੱਗਿਆ ਰਹਿੰਦਾ ਸੀ।
ਨਹੀਂ ਸੀ ਉਹ ਨਹੀਂ, ਜਦੋਂ ਆਪਣਾ ਲੋਕਡਾਊਨ 'ਚ ਪੜ੍ਹਾਈ ਆਉਂਦੀ ਸੀ ਨਾ, ਤੇ ਅਸੀਂ ਕਹਿਣਾ ਨਾ ਖੇਲ, ਬੰਦ ਕਰ ਦੇ, ਚੰਗੀ ਨਹੀਂ। ਨਹੀਂ ਮੰਨਦਾ, ਚਾਰਜ ਲਾ ਕੇ ਖੇਲੀ ਜਾਣੀ ਹੈ।
ਪਬ ਜੀ ਗੇਮ ਨੇ ਪਤਾ ਨਹੀਂ ਕਿੰਨੇ ਮਾਵਾਂ ਦੇ ਪੁੱਤ ਨਸ਼ੇ ਤੋਂ, ਚਿੱਟੇ ਤੋਂ ਵੀ ਵੱਧ ਕੇ ਪਬਜੀ ਨੇ ਬੱਚਿਆਂ ਨੂੰ ਖਰਾਬ ਕੀਤਾ। ਚਿੱਟੇ ਦਾ ਨਸ਼ਾ ਜਿਹੜਾ ਉਹ ਬੱਚਾ ਜਾ ਕੇ ਜਦੋਂ 20-22 ਸਾਲ ਦਾ ਹੁੰਦਾ ਉਦੋਂ ਜ਼ਿਆਦਾ ਇਨਫੈਕਟਡ ਹੁੰਦਾ, ਜਦੋਂ ਥੋੜਾ ਅਡਾਰ ਹੁੰਦਾ। ਪਰ ਪਬਜੀ ਇਹਨਾਂ ਛੋਟੇ ਬੱਚਿਆਂ ਨੂੰ, 8ਵੀਂ 10ਵੀਂ ਵਾਲਿਆਂ ਨੂੰ ਇਸ ਤਰ੍ਹਾਂ ਰਿਕਵਰ ਕਰਦੀ ਆ, ਐਦਾਂ ਕਵਰ ਕਰਦੀ ਆ ਵੀ ਆਹ ਹਾਲਾਤ ਬਣਾ ਦਿੰਦੀ ਆ। ਦੇਖੋ, ਅੱਜ ਵੰਸ਼ ਆਪਣੀ ਸੋਝੀ ਗਵਾਈ ਬੈਠਾ ਤੇ ਇਹ ਵੀ ਪਰਿਵਾਰ ਇੱਥੇ ਨਵੇਂ ਸਾਲ ਦੀ ਉਹ ਖੁਸ਼ੀ ਮਨਾਉਣ ਨਹੀਂ, ਇਹ ਆਪਣੇ ਪਰਿਵਾਰ ਦੀ ਆਉਣ ਵਾਲੇ ਸਮੇਂ ਦੇ ਵਿੱਚ ਤੰਦਰੁਸਤੀ ਲਈ ਇੱਥੇ ਆਇਆ ਵੀ ਸਾਡਾ ਵੰਸ਼ ਠੀਕ ਹੋ ਜੇ, ਮੇਰੀ ਧੀ ਠੀਕ ਹੋ ਜੇ, ਇਹ ਮਾਂ-ਬਾਪ ਥੋੜਾ ਸੁੱਖ ਤੇ ਆਰਾਮ ਨਾਲ ਆਪਣਾ ਜੀਵਨ ਬਤੀਤ ਕਰਨ। ਜ਼ਿੰਮੇਵਾਰੀ ਚੱਕ ਰਿਹਾ, ਡਰਾਈਵਰ ਆ ਬਾਈ, ਗੱਡੀ ਚਲਾਉਂਦਾ, ਪਰ ਜਦੋਂ ਘਰੇ ਕੁੱਟਮਾਰ ਹੁੰਦੀ ਆ, ਹੁਣ ਵੰਸ਼ ਤਕੜਾ ਹੋ ਗਿਆ, ਗੱਭਰੂ ਹੋ ਗਿਆ ਤੇ ਇਹ ਬਜ਼ੁਰਗ ਹੋ ਗਿਆ, ਕਿੱਧਰ ਨੂੰ ਜਾਣ? ਕੋਈ ਛਡਾਉਣ ਵਾਲਾ ਵੀ ਹੈ ਨਹੀਂ। ਜਿਵੇਂ ਬਾਈ ਦੱਸਦਾ ਵੀ ਚੀਕਾਂ ਪੈਂਦੀਆਂ, ਜਦੋਂ ਇੰਨਾ ਜ਼ਿਆਦਾ ਅਗਰੈਸਿਵ ਹੋ ਜਾਂਦਾ ਵੀ ਉਹਨੂੰ ਆਪ ਨੂੰ ਵੀ ਪਤਾ ਨਹੀਂ ਲੱਗਦਾ ਮੈਂ ਕੀ ਕਰ ਰਿਹਾ ਵਾਂ।
ਕਰਿਓ ਅਰਦਾਸ, ਵੰਸ਼ ਇੱਥੋਂ ਠੀਕ ਹੋ ਕੇ ਜਾਵੇ, ਨਾਲ ਉਹਦੀ ਮੰਮੀ ਰਣਜੀਤ ਕੌਰ ਇੱਥੋਂ ਤੰਦਰੁਸਤ ਹੋ ਕੇ ਜਾਣ ਦੋਨੋਂ ਮਾਂ। ਇਦਾਂ ਹੀ ਇਹ ਸੁਜਾਨਪੁਰ ਯੂਪੀ ਤੋਂ ਆਏ ਨੇ ਬਾਈ ਜੀ ਹੁਣੀ। ਵੀਰਾ ਨਿਸ਼ਾਨ ਸਿੰਘ ਆ, ਸੰਗਲ ਨਾਲ ਬੰਨਿਆ ਹੋਇਆ। ਤੁਸੀਂ ਦੇਖੋ ਕਿੱਡਾ ਮੋਟਾ ਸੰਗਲ ਬਾਈ ਦੇ ਹਨਾ, ਗਿੱਟੇ ਨੂੰ ਜਿੰਦਾ ਲਾ ਕੇ 1 ਸਾਲ ਤੋਂ ਵੀਰ ਬੰਨਿਆ ਹੋਇਆ ਵਾ। ਨਾਲ ਉਹਨਾਂ ਦੇ ਵਾਈਫ ਆਏ ਨੇ ਤੇ ਬਾਈ ਹੁਣੀ ਆਏ ਨੇ। ਮਜਬੂਰੀ ਕਿੱਡੀ ਵੱਡੀ ਰਹੀ ਹੋਊਗੀ, ਇੱਕ ਆਪਣਾ ਪਤੀ ਆਪਣੇ ਹੱਥਾਂ ਨਾਲ ਸੰਗਲ ਨਾਲ ਬੰਨ੍ਹ ਕੇ ਰੱਖਣਾ ਜਾਂ ਆਪਣਾ ਕੋਈ ਪਰਿਵਾਰਕ ਮੈਂਬਰ ਕੋਈ ਖੁਸ਼ੀ ਨਾਲ ਨਹੀਂ ਕਰਦਾ। ਪਰ ਨਿਸ਼ਾਨ ਸਿੰਘ ਨੂੰ ਜਦੋਂ ਗੁੱਸਾ ਆਉਂਦਾ, ਨਿਸ਼ਾਨ ਸਿੰਘ ਨੂੰ ਵੀ ਫਿਰ ਕੁਝ ਨਜ਼ਰ ਨਹੀਂ ਆਉਂਦਾ। ਨਿਸ਼ਾਨ ਸਿੰਘ ਵੀ ਜਦੋਂ ਕ੍ਰੋਧਿਤ ਹੁੰਦਾ, ਫਿਰ ਆਪਣੇ ਪਰਾਏ ਦੀ ਸਮਝ ਨਹੀਂ ਆਉਂਦੀ, ਸੋਝੀ ਨਹੀਂ ਰਹਿੰਦੀ। ਤੇ ਬਾਈ ਜੀ, ਇਹਨੂੰ ਬੰਨਣ ਦਾ ਕਾਰਨ ਕੀ ਸੀ? ਭੱਜ ਜਾਂਦਾ ਸੀ, ਮਾਰਦਾ ਸੀ, ਕੀ ਸੀ?
ਘਰੋਂ ਭੱਜ ਜਾਂਦਾ ਹੈ, ਛੋਟੇ ਛੋਟੇ ਬੱਚੇ ਆ, ਉਹਨਾਂ ਨੂੰ ਮਤਲਬ ਕੁੱਟਦਾ ਮਾਰਦਾ, ਜੋ ਹੱਥ 'ਚ ਆ ਜਾਂਦਾ ਉਹ ਮਾਰ ਦਿੰਦਾ ਹੈ। ਇਸੇ ਕਰਕੇ ਫਿਰ।
ਕਿੰਨੇ ਬੱਚੇ ਇਹਨਾਂ ਦੇ?
ਤਿੰਨ ਬੱਚੇ ਆ, ਦੋ ਗੁੱਡੀਆਂ, ਇੱਕ ਕਾਕਾ। ਛੋਟੇ ਛੋਟੇ ਜੇ 12-12, 13-13 ਸਾਲਾਂ ਦੇ ਆ, ਕੋਈ 6-8 ਸਾਲਾਂ ਦਾ ਹੈ।
ਠੀਕ ਆ ਬਾਪ। ਤੁਸੀਂ ਕੀ ਲੱਗਦੇ ਉਹਨਾਂ ਦੇ?
ਇਹ ਮੇਰੇ ਸਾਂਢੂ ਆ ਜੀ।
ਸਾਂਢੂ ਆ। ਚਲੋ ਧੰਨਵਾਦ ਬਾਈ, ਤੁਸੀਂ ਇੱਥੇ ਆਏ ਹੋ। ਤੁਸੀਂ ਬਾਈ ਜੀ?
ਵੀਰ ਜੀ, ਆਪਣੇ ਕੁੜਮ ਸਾਹਿਬ ਲੱਗਦੇ ਆ, ਬੇਟਾ ਵਿਆਹਿਆ।
ਹਾਂ, ਬੇਟਾ ਵਿਆਹਿਆ, ਤੁਸੀਂ ਦੱਸੀ ਸੀ ਗੱਲ। ਠੀਕ।
ਤੇ ਇਹ ਇਸ ਤਰ੍ਹਾਂ ਮਤਲਬ ਬਹੁਤ ਵਧੀਆ ਪਹਿਲਾਂ ਬਹੁਤ ਵਧੀਆ ਕੰਬਾਈਨ ਚਲਾਉਂਦੇ ਸੀ, ਕੰਬਾਈਨ ਦੇ ਫੋਰਮੈਨ ਆ।
ਮਸ਼ੀਨ ਲੈ ਕੇ ਗਏ ਸੀ ਕਿਤੇ ਵਿਗੜੀ ਆ ਵੀ ਜਾਂ ਕਿਤੇ ਜਗ੍ਹਾ ਜੁਗਾ ਤੇ ਕੋਈ ਗਲਤੀ ਹੋ ਗਈ ਜਾਂ ਕਿਵੇਂ।
ਇਹਨਾਂ ਨੂੰ 11 ਸਾਲ ਹੋ ਗਏ, ਉੱਥੋਂ ਇਹਨਾਂ ਦਾ ਕੰਮ ਵਿਗੜਿਆ। ਇੱਥੇ ਕਿਤੇ ਬਿਹਾਰ ਵਾਲੇ ਕੰਬਾਈਨ ਚਲਾਉਂਦੇ ਸੀ।
ਵਾਹਿਗੁਰੂ ਭਲਾ ਕਰਨ। ਆ ਲਿਆਓ ਵੀਰੇ ਸੰਗਲ। ਚਾਬੀ ਹੈਗੀ ਹੈ ਭੈਣੇ ਇਹਨਾਂ ਦੀ, ਜਿੰਦੇ ਦੀ? ਲਿਆ ਵੀ ਨਿਸ਼ਾਨ ਸਿੰਘ, ਖੋਲੀਏ ਸੰਗਲ। ਵਾਹਿਗੁਰੂ ਭਲਾ ਕਰੇ, ਕਦੇ ਜ਼ਿੰਦਗੀ 'ਚ ਹੁਣ ਤੇਰੇ ਸੰਗਲ ਨਾ ਲੱਗੇ। ਮਹਾਰਾਜ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦੇ ਆ ਸਾਡੇ ਭਰਾ ਨੂੰ, ਕਦੇ ਵੀ ਸੰਗਲ ਨਾ ਬੰਨਣਾ ਪਵੇ ਕਿਸੇ। ਬੋਲੇ ਸੋ ਨਿਹਾਲ। ਓ ਬਾਈ ਨਿਸ਼ਾਨ ਸਿੰਘ, ਮਹਾਰਾਜ ਤੰਦਰੁਸਤੀਆਂ ਬਖਸ਼ੇ ਮੇਰੇ ਭਰਾ ਨੂੰ, ਚੜ੍ਹਦੀ ਕਲਾ ਬਖਸ਼ੇ। ਹੁਣ ਕਦੇ ਵੀ ਸੰਗਲ ਨਾ ਲੱਗੇ ਮੇਰੇ ਵੀਰ ਦੇ, ਹਨਾ? ਜੈਕਾਰਾ ਛੱਡ ਦੇ ਫਿਰ ਤੂੰ, ਜੈਕਾਰਾ ਛੱਡ ਫਿਰ। ਬੋਲੇ ਸਤਿ ਸ੍ਰੀ ਅਕਾਲ।
ਸੋ ਨਿਹਾਲ, ਰਾਮ ਜੀ ਕਾ ਖਾਲਸਾ, ਰਾਮ
ਵਾਹਿਗੁਰੂ ਜੀ ਕੀ ਫਤਿਹ। ਤੇ ਇੱਕ ਕੁਆਂਟਲਾਂ ਦੇ ਰੂਪ ਚ ਲੈ ਵੀਰੇ, ਸੰਗਲ ਸਾਡੇ ਕੋਲ ਇਕੱਠਾ ਹੋਇਆ ਪਿਆ। ਇਹਨਾਂ ਵੀਰਾਂ ਦੇ ਗਿੱਟਿਆਂ ਗੁੱਟਾਂ ਤੋਂ ਵੱਢ ਵੱਢ ਕੇ ਇਹ ਸੰਗਲ ਜਦੋਂ ਲਾਹੀਦੇ ਆ ਤੇ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਅਰਦਾਸ ਵੀ ਕਰੀਦੀ ਆ ਤੇ ਤੁਹਾਡੀਆਂ ਦੁਆਵਾਂ ਵੀ ਫਿਰ ਕੰਮ ਆਉਂਦੀਆਂ, ਤੁਹਾਡੀਆਂ ਅਸੀਸਾਂ ਵੀ। ਬਸ ਅਰਦਾਸ ਕਰਿਓ, ਨਿਸ਼ਾਨ ਸਿੰਘ ਆਪਣੇ ਬੱਚਿਆਂ 'ਚ, ਤਿੰਨ ਬੱਚੇ ਆ ਬਾਈ ਦੇ, ਹਨਾ? ਵਧੀਆ ਜ਼ਿੰਦਗੀ ਬਤੀਤ ਕਰੇ। ਇੱਧਰ ਬਾਈ ਹੁਣੀ, ਇਹ ਵੀ ਇੱਕ ਆਪਣੇ ਆਪ 'ਚ ਮਿਸਾਲ ਹੀ ਆ। ਬਾਈ ਹੁਣੀ ਪਿੰਡ ਦੇ ਸਰਪੰਚ ਸਾਹਿਬ ਆ ਤੇ ਪਿੰਡ ਦੇ ਪੰਚਾਇਤ ਮੈਂਬਰ ਆ ਤੇ ਗਵਾਂਢੀ ਆ। ਇਹ ਬਾਈ ਹੁਣੀ ਇਸ ਬਾਈ ਨੂੰ ਇੱਥੇ ਲੈ ਕੇ ਆਏ ਨੇ ਤੇ ਇਹ ਵੀਰ ਵੀ ਸੰਗਲ ਨਾਲ ਬੰਨਿਆ ਹੋਇਆ ਔਰ ਸੰਗਲ ਨਾਲ ਬੰਨ੍ਹ ਕੇ ਡੈਰੀ ਜੀ ਕਿਸ ਰੱਖਤੀ ਤੇ ਇਹ ਵੀਰ ਘਰ ਦੇ ਵਿੱਚ ਰੱਖਿਆ ਬਲਤੇਜ ਸਿੰਘ ਹੈ ਨਾ, ਫਿਰੋਜ਼ਪੁਰ ਤੋਂ, ਹਰਾਜ, ਹਰਾਜ ਪਿੰਡ ਆ ਬਾਈ, ਹਰਾਜ ਪਿੰਡ ਤੋਂ ਬਾਈ ਹੁਣੀ ਲੈ ਕੇ ਆਏ ਆ। ਆ ਦੇਖੋ ਹੱਥਾਂ ਪੈਰਾਂ ਤੇ ਕਿੰਨੀਆਂ ਸੱਟਾਂ, ਢੂਈ ਤੇ ਵੀ, ਪੈਰਾਂ ਤੇ ਵੀ, ਔਰ ਸੰਗਲ ਨਾਲ ਬੰਨ੍ਹ ਕੇ ਰੱਖਿਆ ਹੋਇਆ। ਬੱਚੇ ਵੀ ਆ, ਇੱਕ ਬੇਟਾ 15 ਸਾਲਾਂ ਦਾ। ਮਤਲਬ ਜਿਹੜੀ ਇਹਦੀ ਹਾਲਤ ਬਣੀ ਹੋਈ ਆ ਜਾਨਵਰਾਂ ਵਰਗੀ, ਨਾ ਕੋਈ ਭੈਣ, ਨਾ ਕੋਈ ਭਰਾ, ਨਾ ਕੋਈ ਚਾਚਾ ਤਾਇਆ, ਨਾ ਕੋਈ ਮਾਮੇ ਦਾ ਪੁੱਤ, ਨਾ ਕੋਈ ਮਾਸੀ ਦਾ। ਮਤਲਬ ਸਭ ਲੋਕ ਜਦੋਂ ਇਦਾਂ ਦੇ ਹਾਲਾਤ ਬਣ ਜਾਂਦੇ ਆ, ਕੋਈ ਨਹੀਂ ਪੁੱਛਦਾ। ਬਲਤੇਜ ਸਿੰਘ ਮੈਂਟਲੀ ਅਪਸੈਟ ਆ। ਜਦੋਂ ਇਹ ਅਪਸੈਟ ਆ ਜ਼ਿਆਦਾ ਤਾਂ ਇਹ ਵੀ ਕੁੱਟਮਾਰ ਕਰਦਾ, ਭੰਨ ਤੋੜ ਕਰਦਾ, ਤੇ ਜਦੋਂ ਇਹ ਬੰਨਿਆ ਹੋਇਆ ਵਾ ਤਾਂ ਇਹਦੇ ਨਾਲ ਵੀ ਕੁੱਟਮਾਰ ਹੋ ਰਹੀ ਆ, ਬੰਨੇ ਹੋਏ ਨਾਲ ਵੀ, ਕਿਉਂਕਿ ਗਾਲੀ ਗਲੋਚ ਕਰਦਾ ਹੋਊ, ਗਲਤ ਬੋਲਦਾ ਹੋਊ, ਤਾਂ ਫਿਰ ਬੱਚੇ ਬਰਦਾਸ਼ਤ ਨਹੀਂ ਕਰਦੇ। ਪਰ ਧੰਨਵਾਦ ਆ ਬਾਈ ਹੁਣਾਂ ਦਾ ਜਿਹੜੇ ਇੱਥੇ। ਬਾਈ, ਕਿੰਨੇ ਟਾਈਮ ਤੋਂ ਇਦਾਂ ਸੀ ਇਹ?
ਇਹ ਬਾਈ ਜੀ ਤਕਰੀਬਨ ਹੁਣ 5 ਕੁ ਸਾਲ ਹੋ ਗਏ ਜੀ ਇਹਨੂੰ।
ਮੈਂਟਲੀ ਹੋਏ ਨੂੰ।
ਹਾਂਜੀ, ਪਹਿਲਾਂ ਇਹਨੂੰ ਦੌਰੇ ਦੂਰੇ ਪੈਂਦੇ ਸੀਗੇ, ਮੁੜ ਕੇ ਫਿਰ ਆਹ ਜਿਹੜਾ ਆਪਣੇ ਸੁੱਖਾ ਲੱਗਾ ਵਾ, ਉਹ ਖਾਣ ਲੱਗ ਗਿਆ ਤੇ ਮਿਸਤਰੀਆਂ ਨਾਲ ਦਿਹਾੜੀ ਕਰਦਾ ਸੀਗਾ ਤੇ ਫਿਰ ਦੌਰਾ ਪੈ ਜਾਂਦਾ ਤੇ ਡਿੱਗ ਪੈਂਦਾ, ਮੂੰਹ ਚੋਂ ਝੱਗ ਨਿਕਲਦੀ ਆ।
ਭੰਗ ਪੀਣ ਲੱਗ ਗਿਆ।
ਮਿਸਤਰੀ ਲਿਜਾਣੋਂ ਹਟ ਗਏ ਕੰਮ ਤੇ ਇਹਨੂੰ। ਤੇ ਬਸ ਇਦਾਂ ਹੀ ਫਿਰਦਾ ਰਹਿੰਦਾ। ਫਿਰ ਹੁਣ ਕੱਪੜੇ ਕੁੱਪੜੇ ਲਾਹ ਦਿੰਦਾ ਜਦੋਂ ਛੁੱਟਦਾ ਇਹ, ਤੇ ਪਿੰਡ 'ਚ ਲੋਕਾਂ ਦੇ ਘਰੇ ਵੜ ਜਾਂਦਾ ਵਾ। ਤੇ ਕਈ ਵਾਰੀ ਤਾਂ ਭੱਜ ਜਾਂਦਾ ਤੇ ਕਾਫੀ ਦਿਨ ਆਉਂਦਾ ਨਹੀਂ ਜੀ ਘਰੇ, ਭਾਲ ਕੇ ਲਿਆਉਣਾ ਪੈਂਦਾ। ਹਾਂਜੀ, ਤੇ ਫਿਰ ਜਦੋਂ ਉਹਨੇ ਛੁੱਟਦਾ ਫਿਰ ਜਵਾਕਾਂ ਨੂੰ, ਫੈਮਿਲੀ ਨੂੰ ਘਰੇ ਨਹੀਂ ਵੜਨ ਦਿੰਦਾ ਜੀ। ਹਾਂਜੀ।
ਹੁਣ ਅੱਜ ਜਿਵੇਂ ਤੁਸੀਂ ਲੈ ਕੇ ਆਏ ਹੋ, ਪਰਿਵਾਰ ਨੇ ਨਾਲ ਆਉਣ ਨੂੰ ਐਗਰੀ ਨਹੀਂ ਸੀ ਕੋਈ ਹੋਇਆ?
ਪਰਿਵਾਰ ਨੂੰ, ਇਹਨਾਂ ਦੇ ਘਰ ਦੀ ਨੂੰ, ਤੇ ਬੇਟੀ ਛੋਟੀ ਆ ਜੀ, ਘਰ ਦੀਆਂ ਦੀ ਵੀ ਬਾਹਰ ਬੂਹੇ ਖੁੱਲੇ, ਇੱਕ ਮੱਝ ਰੱਖੀ ਆ ਜੀ, ਤੇ ਮਗਰੋਂ ਫਿਰ ਔਖਾ ਬਹੁਤ ਆ, ਖੇਤਾਂ 'ਚ ਘਰ ਆ ਜੀ। ਉਹ ਕਹਿੰਦੇ ਵੀ ਸਾਡੇ ਕੋਲ ਇੰਨੀ ਗੁੰਜਾਇਸ਼ ਹੈ ਨਹੀਂ ਇਹਨੂੰ ਲੈ ਕੇ ਜਾਈਏ। ਸਾਡੀ ਤਾਂ ਇਹੀ ਬੇਨਤੀ ਹੈ ਵੀ ਅਸੀਂ ਲੈ ਕੇ ਆਏ ਇਹਨੂੰ ਤੇ ਇਹਨੂੰ ਕਿਰਪਾ ਕਰੋ ਇੱਥੇ ਰੱਖੋ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਅਸੀਂ ਹਫ਼ਤੇ ਬਾਅਦ ਸੰਡੇ ਦੀ ਸੰਡੇ ਆਉਂਦੇ ਰਵਾਂਗੇ ਗੇੜਾ ਮਾਰਨ, ਕੋਈ ਗੱਲ ਨਹੀਂ।
ਚਲੋ ਬਾਈ, ਮੁੜ ਕੇ ਤਾਂ ਕਿੱਥੇ ਆ ਹੁੰਦਾ ਵਾ।
ਨਹੀਂ ਬਾਈ ਜੀ, ਇਦਾਂ ਦੀ ਨਹੀਂ ਕੋਈ ਗੱਲ।
ਇੱਕ ਅੱਜ ਦੇ ਸਮਾਜ ਦੀ ਇਹ ਵੀ ਇੱਕ ਤਸਵੀਰ ਆ ਹਨਾ, ਜਿਹੜਾ ਵੀਰ ਜਦੋਂ ਵਿਆਹਿਆ ਹੋਊਗਾ ਹਨਾ, ਬੱਚੇ ਮੰਨ ਲਓ ਬੇਟੀ ਆ, ਇੱਕ ਬੇਟਾ ਵਾ, ਫਿਰ ਅੱਜ ਇਹ ਬੰਦੇ ਦੀ ਹਾਲਤ ਤੁਸੀਂ ਦੇਖ ਲਓ ਕਿੱਦਾਂ ਦੀ ਆ।
ਜ਼ਰੂਰ ਆਵਾਂਗੇ ਜੀ।
ਮਾੜੇ ਚੰਗੇ ਹਾਲਾਤ ਘਰ ਦੇ ਵਿੱਚ ਹੋ ਜਾਂਦੇ ਆ, ਬਿਮਾਰ ਹੋ ਗਿਆ, ਇਹਦੀ ਥਾਂ ਤੇ ਇਹਦੀ ਵਾਈਫ ਵੀ ਬਿਮਾਰ ਹੋ ਸਕਦੀ ਸੀ। ਪਰ ਆਪਾਂ ਜੇ ਤਕਲੀਫ 'ਚ ਆ, ਦੁੱਖ ਦੇ ਵਿੱਚ ਆ, ਆਪਾਂ ਨੂੰ ਇੱਕ ਦੂਜੇ ਦੇ ਸਾਥੀ ਜਾਂ ਸਾਥ ਤਾਂ ਦੇਣਾ ਚਾਹੀਦਾ ਨਾ, ਸਾਥੀ ਤਾਂ ਬਣਨਾ ਚਾਹੀਦਾ। ਠੀਕ ਆ, ਮਜਬੂਰ ਸੀ, ਇਹ ਕੁੱਟਮਾਰ ਕਰਦਾ ਸੀ, ਭੰਨ ਤੋੜ ਕਰਦਾ ਸੀ, ਬੰਨ ਲਿਆ ਹਨਾ। ਲੋਕਾਂ ਦੇ ਘਰੀਂ ਵੜਦਾ ਸੀ, ਲੋਕਾਂ ਨੂੰ ਤੰਗ ਕਰਦਾ ਸੀ, ਬੰਨ ਲਿਆ। ਗਰੀਬ ਸੀ, ਇਲਾਜ ਨਹੀਂ ਕਰਾ ਸਕਦੇ ਸੀਗੇ, ਮੰਨਦੇ ਆ। ਪਰ ਹੁਣ ਪਿੰਡ ਦੀ ਪੰਚਾਇਤ ਨਾਲ ਖੜ ਗਈ, ਵੀਰਾ ਮੌਜੂਦਾ ਸਰਪੰਚ ਆ ਪਿੰਡ ਦਾ ਹਨਾ, ਪੰਚਾਇਤ ਮੈਂਬਰ ਆ, ਗਵਾਂਢੀ ਆ। ਜਦੋਂ ਇਹ ਬੰਦੇ ਆਪਦੀ ਗੱਡੀ 'ਚ ਲੈ ਕੇ ਆਏ ਆ, ਕੋਈ ਖਰਚਾ ਨਹੀਂ ਆਉਣਾ ਸੀ, ਇੱਥੇ ਆਉਣਾ ਸੀ, ਇੱਥੇ ਵੀ ਕੋਈ ਖਰਚਾ ਨਹੀਂ ਆਉਣਾ ਸੀ, ਸਭ ਕੁਝ ਵਾਹਿਗੁਰੂ ਦੀ ਕਿਰਪਾ ਨਾਲ ਇੱਥੇ ਹੋ ਜਾਣਾ ਸੀ। ਫੇਰ ਵੀ ਪਰਿਵਾਰ ਐਗਰੀ ਨਹੀਂ ਹੋਇਆ। ਫੇਰ ਇੱਥੇ ਕਿਤੇ ਨਾ ਕਿਤੇ ਕਈ ਵਾਰੀ ਮਨਸ਼ਾ ਤੇ ਸ਼ੱਕ ਹੁੰਦਾ ਉਹਨਾਂ ਦੀ ਤੇ ਵੀ ਬੰਦੇ ਚਾਹੁੰਦੇ ਹੀ ਨਹੀਂ ਕਿ ਵੀ ਅਸੀਂ ਕੁਝ ਕਰੀਏ।
ਚਲੋ ਹੁਣ ਉਹਨਾਂ ਦੀ ਮਜਬੂਰੀ ਰਹੀ ਹੋਊ, ਪਰ ਸਾਡੀ ਬੇਨਤੀ ਆ, ਭੈਣ ਮੇਰੀਏ, ਤੈਨੂੰ ਵਿਆਹ ਕੇ ਲਿਆਇਆ ਸੀ, ਤੇਰੇ ਸਿਰ ਦਾ ਸਾਈਂ ਆ, ਮਗਰ ਇਹਦੇ ਗੇੜਾ ਮਾਰੋ, ਠੀਕ ਹੋ ਜਾਣਾ। ਇਹਦੀ ਕੋਈ ਬਾਹਲੀ ਵੱਡੀ ਪ੍ਰੋਬਲਮ ਨਹੀਂ, 2-4 ਮਹੀਨਿਆਂ ਦੇ ਵਿੱਚ ਇਹ 9 ਬਰ 9 ਹੋ ਜੂ। ਪਰ ਜਦੋਂ ਕਮਾਉਣ ਜੋਗਾ ਹੋ ਜੂ, ਉਦੋਂ ਫਿਰ ਲੈ ਕੇ ਜਾਓਗੇ, ਉਦੋਂ ਆਪਾਂ ਇਹਦੀ ਕਮਾਈ ਖਾਵਾਂਗੇ, ਫਿਰ ਉਹਦਾ ਕੋਈ ਮਤਲਬ ਕੋਈ ਬਣਦੀ ਨਹੀਂ, ਤੁਕ ਨਹੀਂ ਬਣਦੀ ਫਿਰ ਗੱਲ। ਤੇ ਇਹ ਵੀਰਾ ਕੋਈ ਐਡਾ ਵੀ ਬਜ਼ੁਰਗ ਨਹੀਂ ਵੀ ਇਹ 90 ਸਾਲਾਂ ਦਾ ਵਾ ਵੀ ਚਲੋ ਹੁਣ ਤਾਂ ਇਹ ਖਤਮ ਹੀ ਆ, ਤੇ ਇਹ ਠੀਕ ਹੋ ਕੇ ਆਪਦਾ ਵਧੀਆ ਕੰਮਕਾਰ ਕਰ ਸਕਦਾ। ਪਰ ਤੁਹਾਡਾ ਜੇ ਸਾਥ ਮਿਲੇ ਤਾਂ ਥੋੜਾ ਛੇਤੀ ਠੀਕ ਹੋ ਜੂ ਤੇ ਕੁਛ ਇਹਨੂੰ ਵੀ ਥੋੜਾ ਚੰਗਾ ਲੱਗੂ। ਦੇਖੋ ਕਿੱਡਾ ਸੰਗਲ ਆ ਜਿਹੜਾ ਬਾਈ ਦੇ ਗਿੱਟੇ ਨੂੰ ਲਾਇਆ ਹੋਇਆ ਹੈ ਨਾ, ਤੇ ਬਸ ਇੱਕ ਬੰਨ੍ਹ ਕੇ ਘਰੇ ਰੋਟੀ ਦੇਈ ਜਾਣਾ। ਔਰ ਹੱਥ ਦੇਖੋ ਕਿੱਡੇ ਕਿੱਡੇ ਸੁੱਜ ਕੇ ਹੋਏ ਪਏ ਆ। ਕੁੱਟ ਮਾਰ ਦੇਖੋ, ਸਰੀਰ ਤੇ ਕਿੰਨੇ ਨਿਸ਼ਾਨ ਆ, ਢੂਹੀ ਤੇ ਦੇਖੋ ਕਿੰਨੇ ਨਿਸ਼ਾਨ ਆ, ਹਨਾ?
ਹਾਂਜੀ।
ਤੇ ਮੰਨ ਲਓ ਜੇ ਉਹ ਇੰਨੇ ਯੋਗ ਸਿਆਣੇ ਹੁੰਦੇ ਜਾਂ ਉਹ ਅੱਜ ਤੁਹਾਡੇ ਨਾਲ ਤਾਂ ਆਉਂਦੇ ਹੀ, ਹਨਾ?
ਹਾਂਜੀ।
ਚਲੋ ਵਾਹਿਗੁਰੂ ਭਲਾ ਕਰੇ, ਜੋ ਮਹਾਰਾਜ ਨੂੰ ਮਨਜ਼ੂਰ ਆ। ਨਾਲ ਨਾ ਲੱਗੇ। ਬੋਲੇ ਸੋ ਨਿਹਾਲ। ਬਹਿ ਜਾ ਵੀਰੇ, ਖੋਲ ਲੈਂਦੇ ਖੜਾ, ਕੋਈ ਨਾ। ਵਿਚਾਰੇ ਨੂੰ ਪਤਾ ਨਹੀਂ ਕਿੰਨੇ ਟਾਈਮ ਬਾਅਦ।
ਹੋ ਜਾ ਖੜਾ ਬਲਤੇਜ, ਖੜਾ ਹੋ ਜਾ।
ਬਲਤੇਜ ਸਿੰਘ, ਤੇਰਾ ਕੀ ਨਾਮ ਆ? ਬਲਤੇਜ। ਬਲਤੇਜ, ਕੀ ਕੰਮ ਕਰਦਾ ਸੀ ਤੂੰ? ਆ ਲਾ ਦੇ 2 ਮਿੰਟ, ਕੋਈ ਨਾ, ਮੈਂ ਦਿੰਦਾ।
ਦਿਹਾੜੀ ਕਰਦਾ।
ਦਿਹਾੜੀ ਕਰਦਾ ਸੀ।
ਸੜਕ ਚੜ੍ਹਦੀ।
ਇਹ 2025 ਦੇ ਅੱਜ ਅਖੀਰਲਾ ਦਿਨ ਹੀ ਕਹਾਂਗੇ ਅੱਜ, ਕੱਲ ਨੂੰ ਤਾਂ ਰਾਤ ਨੂੰ ਚੜ ਜਾਣਾ ਨਵਾਂ ਸਾਲ। ਆ ਲੈ ਬਲਤੇਜ ਵੀਰੇ, ਦਵਾਈ ਖਾ ਲਾ, ਖਾ ਮੂੰਹ ਖੋਲ। ਮਹਾਰਾਜ ਭਲਾ ਕਰਨ, ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ਣ ਮੇਰੇ ਭਰਾ ਨੂੰ, ਵੀ ਇਹਦੇ ਅੱਜ ਸੰਗਲ ਖੁੱਲ ਗਿਆ ਤੇ ਜ਼ਿੰਦਗੀ ਦੇ ਵਿੱਚ ਹੁਣ ਕਦੇ ਬਲਤੇਜ ਨੂੰ ਸੰਗਲ ਨਾ ਲੱਗੇ, ਇੱਕ ਚੰਗਾ ਜੀਵਨ ਬਤੀਤ ਕਰੇ ਆਪਦੇ ਪੈਰਾਂ ਤੇ ਹੋ ਕੇ। ਅੱਜ ਦੇ ਸਾਲ ਦਾ, ਨਵੇਂ ਸਾਲ ਦੇ ਅਖੀਰਲਾ ਕੈਂਪ ਸੀ ਸਾਡਾ। ਪਹਿਲੀ ਗੱਲ ਤਾਂ ਸਾਡੀ ਅਰਦਾਸ ਆ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਦੇ ਚਰਨਾਂ 'ਚ ਵੀ ਸਭ ਆਪੋ ਆਪਣੇ ਘਰਾਂ 'ਚ ਤੰਦਰੁਸਤ ਰਹਿਣ, ਕਿਸੇ ਨੂੰ ਕੋਈ ਦਿਮਾਗੀ ਸਮੱਸਿਆ ਆਵੇ ਹੀ ਨਾ, ਕੋਈ ਵੀ ਇਹਨਾਂ ਕੈਂਪਾਂ ਦਾ ਹਿੱਸਾ ਨਾ ਬਣਨ, ਲੋਕ ਤੰਦਰੁਸਤ ਰਹਿਣ, ਚੜ੍ਹਦੀ ਕਲਾ 'ਚ ਰਹਿਣ। ਔਰ Manukhta di sewa ਪਰਿਵਾਰ ਦੇ ਵਿੱਚ ਵੀ ਅੱਜ ਐਡਾ ਵੱਡਾ ਪਰਿਵਾਰ ਵੱਧਦਾ ਜਾ ਰਿਹਾ ਜਿਹੜਾ ਦਿਨੋਂ ਦਿਨ, 1000 ਦੇ ਕਰੀਬ ਅਸੀਂ ਮੈਂਬਰ ਇੱਥੇ ਰਹਿੰਦੇ ਆ। ਵਾਹਿਗੁਰੂ ਕਿਰਪਾ ਕਰਨ, ਲੋਕ ਆਪੋ ਆਪਣੇ ਘਰਾਂ 'ਚ ਰਹਿਣ, ਇਹ ਮੈਂਬਰ ਜਿਹੜੇ ਇੱਥੇ ਰਹਿੰਦੇ ਆ ਇਹ ਵੀ ਆਪੋ ਆਪਣੇ ਘਰਾਂ 'ਚ ਪਹੁੰਚਣ, ਕੋਈ ਵੀ ਮੈਂਬਰ ਇੱਥੇ ਨਵੇਂ ਸਾਲ 'ਚ ਸਾਨੂੰ ਲਿਆਉਣਾ ਨਾ ਪਵੇ, ਕੋਈ ਲਵਾਰਸ ਨਾ ਹੋਵੇ, ਕੋਈ ਲੋੜਵੰਦ ਨਾ ਹੋਵੇ। ਤੇ ਬਾਕੀ ਸਾਡੇ ਬੱਚੇ, ਸਾਡੇ ਧੀਆਂ ਪੁੱਤ ਹੁਣ ਵੱਡੇ ਹੋਈ ਜਾਂਦੇ ਆ, ਗੱਭਰੂ ਹੋਈ ਜਾਂਦੇ ਆ, ਇਹਨਾਂ ਦੀਆਂ ਪੜ੍ਹਾਈਆਂ ਲਿਖਾਈਆਂ ਵਧੀਆ ਹੋਣ, ਇਹ ਪੜ੍ਹ ਲਿਖ ਕੇ ਇੱਕ ਚੰਗੇ ਇਨਸਾਨ ਬਣਨ, ਚੰਗੀਆਂ ਅਹੁਦਿਆਂ ਤੇ, ਚੰਗੀਆਂ ਪੋਸਟਾਂ ਤੇ ਜਾਣ ਔਰ ਇਸ ਘਰ ਨੂੰ ਇਹ ਬੱਚੇ ਸਾਡੇ ਚਲਾਉਣ। ਬਹੁਤ ਬਹੁਤ ਸਾਰਿਆਂ ਨੂੰ ਮੁਬਾਰਕਾਂ ਐਡਵਾਂਸ ਦੇ ਵਿੱਚ ਨਵੇਂ ਸਾਲ ਦੀਆਂ। ਇਸ ਵੀਡੀਓ ਨੂੰ ਸ਼ੇਅਰ ਕਰਿਓ ਤੇ ਭੈਣ ਭਰਾ ਸਾਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ।